ShriAnandpurSahib ਤੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਆਪਣੇ ਉਤਾਰੇ ਉਮੀਦਵਾਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਜੋ ਕਿ ਪਹਿਲੀ ਵਾਰ ਮੀਡੀਆ ਰੂਬਰੂ ਹੋ ਰਹੇ ਹਨ ਟਿਕਟ ਮਿਲਣ ਤੋਂ ਬਾਅਦ।
ਦੇਖੋ, ਗੱਲ ਇਹ ਆ ਵੀ ਜਿਹੜੀ ਆ ਚੌਂ ਕੋਨੇ ਮੁਕਾਬਲੇ ਹੋ ਸਕਦਾ ਪੰਜ ਕੋਨੇ ਹੀ ਹੋ ਜਾਣ, ਵੀ ਜਦੋਂ ਅੱਡ ਅੱਡ ਇਹ ਵੱਖਰੀ ਕਿਸਮ ਦੀ ਲੜਾਈ ਹੋਣੀ ਹੈ। ਅਤੇ ਸਾਨੂੰ ਆਸ ਆ ਵੀ ਜਦੋਂ ਜਿਹੜੀ ਇਹ ਲੜਾਈ ਦੇ ਵਿੱਚ ਕਿਸੇ ਨੇ ਕਾਂਗਰਸ, ਕਿਸੇ ਨੇ ਆਪ ਨਹੀਂ ਦੇਖਣੀ। ਵੈਸੇ ਵੀ ਮੈਂ ਤੁਹਾਨੂੰ ਦੱਸਦਾ, ਜਿਸ ਤਰ੍ਹਾਂ ਆਦਾਨ ਪ੍ਰਦਾਨ ਹੋਏ ਨੇ ਲੀਡਰਾਂ ਦੇ, ਜਿਸ ਤਰ੍ਹਾਂ ਆਦਾਨ ਪ੍ਰਦਾਨ ਇੱਕ ਦੂਜੀ ਪਾਰਟੀ 'ਚੋਂ ਸੀਟਿੰਗ ਐਮ ਪੀ ਵੀ ਚਲੇ ਗਏ, ਜਿਨ੍ਹਾਂ ਨੂੰ ਟਿਕਟਾਂ ਦਿੱਤੀਆਂ ਸੀ ਕਈ ਉਹ ਵੀ ਛੱਡ ਕੇ ਦੂਜੀ ਪਾਰਟੀਆਂ 'ਚ ਬਦਲ ਗਏ, ਜਿਵੇਂ ਮੱਝ ਤਾਂ ਗਈ ਸੰਗਲ ਵੀ ਨਾਲੇ ਲੈ ਗਏ। ਤੋ ਇਹ ਹਾਲਤ ਪਹਿਲੀ ਵਾਰੀ ਤੁਸੀਂ ਦੇਖਣ ਨੂੰ ਮਿਲ ਰਿਹਾ ਅਤੇ ਮੈਨੂੰ ਐਂ ਲੱਗਦਾ ਵੀ ਹੁਣ ਲੋਕਾਂ ਨੂੰ ਵੀ ਇਹ ਹੱਕ ਆ, ਜੇ ਲੀਡਰ ਇਸ ਤਰ੍ਹਾਂ ਵੱਡੇ ਪੱਧਰ 'ਤੇ ਆਦਾਨ ਪ੍ਰਦਾਨ ਕਰ ਸਕਦੇ ਨੇ, ਜੇ ਲੀਡਰ ਜਿਹੜੇ ਦੋ ਵਾਰੀ ਮੁੱਖ ਮੰਤਰੀ ਰਹੇ ਕੈਪਟਨ ਅਮਰਿੰਦਰ ਸਿੰਘ, ਉਹ ਪਾਰਟੀ ਛੱਡ ਸਕਦੇ ਨੇ, ਸੁਨੀਲ ਜਾਖੜ ਜੀ ਪ੍ਰਧਾਨ ਰਹੇ ਪਾਰਟੀ ਦੇ, ਉਹ ਛੱਡ ਸਕਦੇ ਨੇ, ਅਤੇ ਕਈ ਸੀਟਿੰਗ ਐਮ ਪੀ ਕਾਂਗਰਸ ਦੇ ਛੱਡ ਕੇ ਬੀਜੇਪੀ ਚਲੇ ਗਏ, ਜੇ ਉਹ ਪਾਰਟੀਆਂ ਛੱਡ ਸਕਦੇ ਨੇ, ਤਾਂ ਮੈਨੂੰ ਲੱਗਦਾ ਪੰਜਾਬ ਦੇ ਨਾਂ 'ਤੇ, ਪੰਜਾਬੀਅਤ ਦੇ ਨਾਂ 'ਤੇ ਲਾਜ਼ਮੀ ਤੌਰ 'ਤੇ ਭਾਵੇਂ ਕੋਈ ਆਪ ਪਾਰਟੀ ਦਾ, ਭਾਵੇਂ ਕੋਈ ਕਾਂਗਰਸ ਪਾਰਟੀ 'ਚ ਆ, ਲਾਜ਼ਮੀ ਤੌਰ 'ਤੇ ਉਹ ਅਕਾਲੀ ਦਲ ਨਾਲ ਖੜ੍ਹੇਗਾ ਜਦੋਂ ਪੰਜਾਬ ਅਤੇ ਪੰਜਾਬੀ ਦੀ ਗੱਲ ਆਏਗੀ। ਇਸ ਕਰਕੇ ਸਾਨੂੰ ਪੂਰਾ ਭਰੋਸਾ ਕਿ ਅਸੀਂ ਪੰਜਾਬ ਦੇ ਲਈ ਸਿੰਗ ਫਸਾਏ ਆ, ਅਸੀਂ ਪੰਜਾਬ ਦੇ ਲਈ ਦਿੱਲੀ ਨਾਲ ਟੱਕਰ ਲਈ ਆ ਅਤੇ ਪੰਜਾਬ ਦੇ ਲੋਕ ਸਾਡੀ ਪਿੱਠ 'ਤੇ ਆਉਣਗੇ। ਲਾਜ਼ਮੀ ਤੌਰ 'ਤੇ ਸਾਨੂੰ ਪੂਰਾ ਭਰੋਸਾ, ਕਿਸੇ ਨੇ ਕਾਂਗਰਸ ਨਹੀਂ ਦੇਖਣੀ, ਕਿਸੇ ਨੇ ਆਪ ਪਾਰਟੀ ਨਹੀਂ ਦੇਖਣੀ, ਨਿਰੋਲ ਪੰਜਾਬ ਦੇਖਣਾ, ਪੰਜਾਬੀਅਤ ਦੇਖਣੀ ਆ, ਪੰਜਾਬ ਦਾ ਭਵਿੱਖ ਦੇਖਣਾ, ਉਹ ਲਾਜ਼ਮੀ ਤੌਰ 'ਤੇ ਅਕਾਲੀ ਦਲ ਨਾਲ ਖੜ੍ਹਨਗੇ, ਐਸਾ ਸਾਨੂੰ ਵਿਸ਼ਵਾਸ।
ਤੁਹਾਨੂੰ ਲੱਗਦਾ ਕਿ ਤੁਸੀਂ ਜਦੋਂ ਇੱਥੇ ਵਿਜੇਤਾ ਸੀ ਨੁਮਾਇੰਦਗੀ ਕੀਤੀ, ਉਹ ਵਾਅਦੇ?
ਮੈਨੂੰ ਇਸ ਗੱਲ ਦਾ ਮਾਣ ਆ ਕਿ ਭਾਵੇਂ ਇਸ ਸੀਟ ਤੋਂ ਬੜੇ ਐਮ ਪੀ ਚੁਣ ਕੇ ਗਏ ਹੋਣੇ, ਪਰ ਕੁਦਰਤੀ ਤੌਰ 'ਤੇ ਵਾਹਿਗੁਰੂ ਦੀ ਕਿਰਪਾ, ਮੈਂ ਅੱਜ ਵੀ ਤਖਤ ਸ੍ਰੀ ਕੇਸਗੜ੍ਹ ਸਾਹਿਬ 'ਤੇ ਵਿਸਾਖੀ ਦੇ ਦਿਹਾੜੇ 'ਤੇ ਵਧਾਈ ਦੇ ਕੇ ਇਹ ਕਹਿ ਕੇ ਆਇਆ ਕਿ ਗੁਰੂ ਨੇ ਮੇਰੇ 'ਤੇ ਕਿਰਪਾ ਕੀਤੀ, ਇੱਥੋਂ ਦੇ ਇਲਾਕੇ ਨੇ, ਲੋਕਾਂ ਨੇ ਮੈਨੂੰ ਚੁਣ ਕੇ ਮੈਂਬਰ ਪਾਰਲੀਮੈਂਟ ਬਣਾ ਕੇ ਭੇਜਿਆ। ਭਾਵੇਂ ਦੋ ਵਾਰੀ ਮੈਂ ਪਹਿਲਾਂ ਵੀ ਐਮ ਪੀ ਰਿਹਾ ਸੀ, ਪਰ ਉਦੋਂ ਇਹ ਕਿਰਪਾ ਨਹੀਂ ਹੋਈ ਗੁਰੂ ਦੀ। ਅਨੰਦਪੁਰ ਸਾਹਿਬ ਤੋਂ ਐਮ ਪੀ ਬਣ ਕੇ ਗਿਆ ਤਾਂ ਗੁਰੂ ਨੇ ਬਖਸ਼ਿਸ਼ ਕੀਤੀ, ਥਾਪਨਾ ਦਿੱਤੀ ਅਤੇ ਗੁਰੂ ਕਲਗੀਧਰ ਪਾਤਸ਼ਾਹ ਦੇ ਲਾਡਲਿਆਂ ਨੂੰ ਦੀ ਸ਼ਹਾਦਤ ਵਾਲੇ ਦਿਨ ਸਤਾਈ ਦਸੰਬਰ ਦੋ ਹਜ਼ਾਰ ਸਤਾਰਾਂ ਨੂੰ ਭਾਰਤ ਦੀ ਲੋਕ ਸਭਾ ਵਿੱਚ ਪਹਿਲੀ ਵਾਰੀ ਆਜ਼ਾਦ ਭਾਰਤ ਦੇ ਵਿੱਚ ਸ਼ਰਧਾਂਜਲੀ ਭੇਟ ਕਰਨ ਦਾ ਮੈਨੂੰ ਕੌਮੀ ਇਹ ਇੱਕ ਮੈਂ ਸਮਝਦਾ ਸੇਵਾ ਕਰਨ ਦਾ ਮੌਕਾ ਗੁਰੂ ਨੇ ਦਿੱਤਾ ਅਤੇ ਸਾਰੇ ਹਿੰਦੁਸਤਾਨ ਦੇ ਮੈਂਬਰਾਂ ਨੇ ਮੇਰੇ ਉਸ ਮਤੇ ਦੀ ਪ੍ਰੋੜਤਾ ਕੀਤੀ ਅਤੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਤਿਕਾਰ ਭੇਟ ਹੋਇਆ ਪਹਿਲੀ ਵਾਰੀ ਆਜ਼ਾਦ ਭਾਰਤ। ਸ਼ਹੀਦ ਊਧਮ ਸਿੰਘ ਦਾ ਬੁੱਤ ਜਲਿਆਂਵਾਲੇ ਬਾਗ ਦੇ ਗੇਟ 'ਤੇ ਸੌ ਸਾਲਾਂ 'ਚ ਨਹੀਂ ਸੀ ਕਿਸੇ ਨੇ ਲਾਇਆ ਅਤੇ ਮੈਂ ਮੋਹਾਲੀ ਦੀ ਇੱਕ ਸੰਸਥਾ ਨੇ ਬਣਾਇਆ। ਮੈਂ ਰਾਜਨਾਥ ਜੀ ਨੂੰ ਕਹਿ ਕੇ ਨਾਲ ਲੈ ਕੇ, ਭਾਵੇਂ ਟਰੱਸਟ ਨੇ ਵੀ ਮਤਾ ਪਾ ਕੇ ਬੁੱਤ ਲਾਉਣ ਤੋਂ ਨਾ ਕੀਤੀ ਹੋਈ ਸੀ, ਪਰ ਰਾਜਨਾਥ ਜੀ ਨੇ ਮੇਰੀ ਗੱਲ ਮੰਨੀ ਅਤੇ ਅਸੀਂ ਜਾ ਕੇ ਉੱਥੇ ਬੁੱਤ ਲਾਇਆ। ਅੱਜ ਬੁੱਤ ਲੱਗਿਆ ਹੋਇਆ, ਇਹ ਵੀ ਇੱਕ ਇਤਿਹਾਸਕ ਕੰਮ ਸੀ।
ਸੱਜਣ ਕੁਮਾਰ ਵਰਗੇ ਜਿਹੜੇ ਪੰਜ ਮਿੰਟ ਵੀ ਜਿਹੜੇ ਸਿੱਖਾਂ ਦੇ ਕਾਤਲ ਕਿਸੇ ਨੇ ਥਾਣੇ 'ਚ ਨਹੀਂ ਵੀ ਬਿਠਾਏ, ਅਸੀਂ ਸਾਲਾਂ ਬੱਧੀ ਜੇਲ੍ਹਾਂ ਵਿੱਚ ਡੱਕ ਕੇ ਰੱਖੇ। ਕਰਤਾਰਪੁਰ ਸਾਹਿਬ ਦਾ ਲਾਂਘਾ ਜਿਹੜਾ ਹਰ ਮਹੀਨੇ ਅਰਦਾਸ ਕਰਦੇ ਸੀ ਸਵਰਗੀ ਵਡਾਲਾ ਸਾਹਿਬ, ਅਤੇ ਅਸੀਂ ਉਹ ਸੱਚ ਕਰਕੇ ਦਿਖਾਇਆ, ਕਾਲੀ ਸੂਚੀ ਖਤਮ ਕਰਕੇ ਦਿਖਾਈ। ਅੰਤਰਰਾਸ਼ਟਰੀ ਹਵਾਈ ਅੱਡਾ ਮੋਹਾਲੀ, ਜਿਹੜਾ ਇੱਕ ਛੋਟਾ ਜਿਹਾ ਸੂਬਾ ਜਿੱਥੇ ਦੋ ਅੰਤਰਰਾਸ਼ਟਰੀ ਹਵਾਈ ਅੱਡੇ ਬਣ ਗਏ, ਪਹਿਲਾਂ ਅੰਮ੍ਰਿਤਸਰ ਸਾਹਿਬ ਦਾ ਸੀ, ਦੂਜਾ ਅਸੀਂ ਮੋਹਾਲੀ ਵਾਲਾ ਵੀ ਬਣਵਾ ਲਿਆ। ਅਤੇ ਮੋਹਾਲੀ ਵਾਲੇ ਅੱਡੇ ਏਅਰਪੋਰਟ 'ਤੇ ਅਸੀਂ ਕਾਰਗੋ ਵਿਵਸਥਾ ਵੀ ਤਿਆਰ ਕਰਾਈ ਆ। ਮੈਨੂੰ ਅਫਸੋਸ ਆ ਕਿ ਜਿਹੜੇ ਹੁਣ ਐਮ ਪੀ ਰਹੇ ਤਿਵਾੜੀ ਸਾਹਿਬ, ਉਹਨਾਂ ਨੇ ਯਤਨ ਨਹੀਂ ਕੀਤੇ, ਨਹੀਂ ਹੁਣ ਨੂੰ ਕਾਰਗੋ ਵਿਵਸਥਾ ਜਿਹੜੀ ਆ ਉੱਥੇ ਸ਼ੁਰੂ ਹੋ ਜਾਣੀ ਸੀ। ਇੱਥੋਂ ਦਾ ਅਨਾਜ, ਆਂਡੇ, ਮੀਟ, ਦੁੱਧ, ਸਬਜ਼ੀਆਂ, ਫਲ ਸਭ ਬਾਹਰਲੇ ਮੁਲਕਾਂ ਨੂੰ ਮੋਹਾਲੀ ਦੇ ਅੱਡੇ ਏਅਰਪੋਰਟ ਤੋਂ ਜਾਣ ਲੱਗ ਜਾਣੇ ਸੀ। ਇਹ ਵਿਵਸਥਾ ਸਾਡੀ ਕਰਾਈ ਹੋਈ ਆ। ਜੇ ਲੋਕਾਂ ਨੇ ਹੁਣ ਮੌਕਾ ਦਿੱਤਾ, ਸਭ ਤੋਂ ਪਹਿਲਾਂ ਮੇਰਾ ਸੁਪਨਾ ਹੋਏਗਾ ਕਿ ਮੋਹਾਲੀ ਦੇ ਅੰਤਰਰਾਸ਼ਟਰੀ ਹਵਾਈ ਅੱਡੇ ਦੀ ਕਾਰਗੋ ਸਿਸਟਮ ਨੂੰ ਚਲਾਇਆ ਜਾਵੇ ਅਤੇ ਬਾਹਰ ਮੁਲਕਾਂ ਨੂੰ ਇੱਥੋਂ ਸਮਾਨ ਪਹੁੰਚਾਇਆ ਜਾਵੇ। ਦੂਜਾ ਵਾਹਗਾ ਅਤੇ ਹੁਸੈਨੀ ਵਾਲਾ ਬਾਰਡਰ, ਭਾਵੇਂ ਲੋਕ ਸਭਾ ਵਿੱਚ ਮੈਂ ਇੱਕ ਵਾਰੀ ਨਹੀਂ ਅਨੇਕਾਂ ਵਾਰੀ ਆਵਾਜ਼ ਉਠਾਈ ਸੀ, ਹੁਣ ਮੈਂ ਫੇਰ ਵਾਰ-ਵਾਰ ਜ਼ੋਰ ਦੇ ਕੇ ਮੈਨੂੰ ਪੂਰੀ ਆਸ ਆ ਕਿ ਅਸੀਂ ਜਿਹੜੀ ਐਮ ਐਸ ਪੀ ਚਾਹੇ ਗਰੰਟੀ ਦਿਓ, ਕੁਛ ਕਰੋ, ਸਾਰਿਆਂ ਗੱਲਾਂ 'ਚੋਂ ਜੇ ਕੋਈ ਫਾਇਦਾ ਤਾਂ ਮਤਲਬ ਵਾਹਗਾ ਅਤੇ ਹੁਸੈਨੀਵਾਲਾ ਬਾਰਡਰ ਜਿਹੜੇ ਨੇ ਉਹ ਵਪਾਰ ਲਈ ਖੁੱਲ੍ਹੇ ਹੋਣੇ ਚਾਹੀਦੇ ਨੇ। ਜਿਵੇਂ ਸਮੁੰਦਰੀ ਰਸਤੇ ਵਸਤੂਆਂ ਜਿਹੜੀਆਂ ਜਾਂਦੀਆਂ ਨੇ ਉਹ ਸੜਕ ਰਾਹੀਂ ਵੀ ਜਾਣ, ਇਹ ਸਾਡੀ ਇੱਕ ਸੋਚ ਆ। ਅਨੰਦਪੁਰ ਸਾਹਿਬ ਤੋਂ ਅੰਮ੍ਰਿਤਸਰ ਸਾਹਿਬ ਲਈ ਟ੍ਰੇਨ ਤੁਸੀਂ ਕਦੇ ਸੋਚਿਆ ਹੀ ਨਹੀਂ ਹੋਣਾ, ਆਹ ਜਿੰਨੇ ਬੈਠੇ ਆ ਕਿਸੇ ਨੇ ਪੁੱਛ ਸੋਚਿਆ ਹੀ ਨਹੀਂ ਹੋਣਾ ਵੀ ਅੰਮ੍ਰਿਤਸਰ ਲਈ ਇੱਥੋਂ ਟ੍ਰੇਨ ਚੱਲ ਸਕਦੀ ਆ। ਅਤੇ ਬਲਕਿ ਜਦੋਂ ਮੈਂ ਮੰਗ ਰੱਖੀ ਤਾਂ ਜਿਹੜਾ ਚੇਅਰਮੈਨ ਅਤੇ ਮੈਂਬਰ ਆਪਰੇਸ਼ਨ ਸੀ ਉਹ ਵੀ ਹੱਸਦੇ ਸੀ, ਕਹਿੰਦੇ ਰੇਲ ਲਾਈਨ ਹੈ ਨਹੀਂ, ਰੇਲ ਕਿਵੇਂ ਚੱਲੇਗੀ। ਜਦੋਂ ਮੈਂ ਮੰਤਰੀ ਜੀ ਨੂੰ ਕਿਹਾ ਵੀ ਇਹਨਾਂ ਨੂੰ ਪੁੱਛੋ ਵੀ ਅਨੰਦਪੁਰ ਸਾਹਿਬ ਤੋਂ ਮੋਰਿੰਡੇ ਲਈ ਹੈ, ਕਹਿੰਦੇ ਹੈ। ਅਤੇ ਮੋਰਿੰਡੇ ਤੋਂ ਲੁਧਿਆਣਾ ਅੰਮ੍ਰਿਤਸਰ ਰੇਲ ਹੈ ਲਾਈਨ ਹੈ, ਕਹਿੰਦੇ ਹੈ। ਮੰਤਰੀ ਕਹਿੰਦਾ ਫਿਰ ਮੈਂ ਖਟਕੜ ਕਲਾਂ ਆਉਣਾ, ਰੇਲ ਚਲਾਉਣੀ ਆ, ਝੰਡੀ ਦੇ ਕੇ ਇੱਥੋਂ ਚਲਾ ਕੇ ਗਏ। ਮੈਂ ਇੱਕ ਇੱਕ ਮੈਂ ਹੋਰ ਦੱਸਦਾ, ਇੱਕੋ ਇੱਕ ਹਲਕਾ ਅਨੰਦਪੁਰ ਸਾਹਿਬ ਜਿੱਥੇ ਢਾਈ ਦਰਜਨ ਦੇ ਕਰੀਬ ਅੰਡਰ ਰੇਲਵੇ ਬ੍ਰਿਜ ਬਣੇ ਹੋਏ ਨੇ। ਪੰਜਾਬ ਦੇ ਕਿਸੇ ਲੋਕ ਸਭਾ ਹਲਕੇ 'ਚ ਇੰਨੇ ਰੇਲਵੇ ਬ੍ਰਿਜ ਨਹੀਂ ਹੋਣੇ, ਔਰ ਮੈਂ ਪੰਜ ਸਾਲਾਂ ਦੇ ਅੰਦਰ ਅੰਦਰ ਇਹ ਕਰਾਏ। ਚੰਡੀਗੜ੍ਹ ਤੋਂ ਜਲੰਧਰ ਦਾ ਸਫ਼ਰ ਤਿੰਨ ਘੰਟੇ ਤੋਂ ਵੀ ਉੱਤੇ ਸਮਾਂ ਲੱਗਦਾ ਸੀ।
Jagbani ਟੀਵੀ ਲਈ ਮੈਂ ਹਰੀਸ਼ ਬਠਲਾ।